ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਅੱਜ ਦੇ ਮੌਸਮ ਦੀ ਯਾਨੀ ਕਿ ਤੀਹ ਤਰੀਕ ਰਾਤ ਦੇ ਅਤੇ ਆਉਣ ਵਾਲੇ ਜਿਹੜਾ ਸਿਸਟਮ ਆ, ਆਪਾਂ ਕਹਿ ਸਕਦੇ ਹਾਂ ਚਾਰ ਤੇ ਪੰਜ ਫਰਵਰੀ ਵਾਲੇ ਸਿਸਟਮ ਦੀ ਕਿ ਕਿੰਨਾ ਕੁ ਪ੍ਰਭਾਵ ਇਸ ਸਿਸਟਮ ਦਾ ਰਹੂਗਾ ਤੇ ਜਿਹੜਾ ਕੱਲ੍ਹ ਨੂੰ ਸਿਸਟਮ ਆ ਰਿਹਾ ਇਕੱਤੀ ਤੇ ਇੱਕ ਤਰੀਕ ਦੇ ਵਿੱਚ, ਇਹਦਾ ਕਿੰਨਾ ਕੁ ਪ੍ਰਭਾਵ ਰਹੂਗਾ, ਉਹਦੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਲੰਬੀ ਜ਼ਰੂਰ ਜਾਊ ਕਿਉਂਕਿ ਇਕੱਲੇ ਇਕੱਲੇ ਸਟੇ ਜਿਹੜਾ ਆਪਾਂ ਸੈਟਲਾਈਟ ਆ, ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ, ਉਹਦੀ ਵੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਲੰਬੀ ਜ਼ਰੂਰ ਜਾਊਗੀ, ਪੂਰੀ ਜਾਣਕਾਰੀ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ, ਵੱਖ-ਵੱਖ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ ਕਿੱਥੇ ਕਿੱਥੇ ਜਿਹੜੀ ਕੱਲ੍ਹ ਨੂੰ ਬੱਦਲਵਾਈ ਜਿਹੜੀ ਪਹੁੰਚੂਗੀ। ਜ਼ਰੂਰ ਦੋਸਤੋ ਸਪੋਰਟ ਕਰਿਆ ਕਰੋ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਦੋਸਤ ਮਿੱਤਰ ਸਾਨੂੰ ਸਪੋਰਟ ਕਰ ਰਹੇ ਨੇ। ਤੇ ਸਭ ਤੋਂ ਪਹਿਲਾਂ ਦੋਸਤੋ ਆਪਾਂ ਗੱਲ ਕਰਦੇ ਹਾਂ ਅੱਜ ਜਿਹੜਾ ਕਿ ਆਪਣਾ ਦਿਨ ਦਾ ਜਿਹੜਾ ਤਾਪਮਾਨ ਸੀ, ਤਾਂ ਤਾਪਮਾਨ ਦੀ ਗੱਲ ਕਰਾਂਗੇ ਤਾਂ ਦਿਨ ਦਾ ਤਾਪਮਾਨ ਜਿਹੜਾ ਇੱਕੀ ਡਿਗਰੀ ਤੋਂ ਲੈ ਕੇ ਵੱਧ ਤੋਂ ਵੱਧ ਚੌਵੀ ਪੱਚੀ ਡਿਗਰੀ ਦੇ ਵਿੱਚ ਵਿੱਚ ਰਿਹਾ ਦਰਜ ਕੀਤਾ ਗਿਆ ਤੇ ਇਸੇ ਤਰ੍ਹਾਂ ਹਰਿਆਣੇ ਦਾ ਵੀ ਤੇ ਰਾਜਸਥਾਨ ਦਾ ਵੀ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਜਿਹੜੀ ਲੰਘੀ ਸਵੇਰ ਹੈ ਤੇ ਜਿਵੇਂ ਕਿ ਆਪਾਂ ਰਾਤ ਦਾ ਹਿਸਾਬ ਨਾਲ ਕਹੀਏ ਤਾਂ ਲੰਘੀ ਸਵੇਰ ਦੇ ਸਮੇਂ ਜਿਹੜਾ ਤਾਪਮਾਨ ਸੀ ਦਰਜ ਕੀਤਾ ਗਿਆ, ਜਿਹੜਾ ਕਿ ਸੱਤ ਡਿਗਰੀ ਤੋਂ ਲੈ ਕੇ ਬਾਰਾਂ ਡਿਗਰੀ ਦੇ ਕਰੀਬ, ਇਸੇ ਤਰ੍ਹਾਂ ਅੱਠ ਤੋਂ ਲੈ ਕੇ ਬਾਰਾਂ ਡਿਗਰੀ ਦੇ ਕਰੀਬ ਜਿਹੜਾ ਹਰਿਆਣੇ ਦਾ ਅਤੇ ਪੰਜਾਬ ਦਾ ਜਿਹੜਾ ਵੱਖ-ਵੱਖ ਖੇਤਰਾਂ ਦਾ ਜਿਹੜਾ ਤਾਪਮਾਨ ਅੱਜ ਦਰਜ ਕੀਤਾ ਗਿਆ। ਕਿਉਂਕਿ ਦੋਸਤੋ ਇਹ ਤਾਪਮਾਨ ਜਿਹੜੇ ਰਾਤ ਦੇ ਜਨਵਰੀ ਮਹੀਨੇ ਦੇ ਵਿੱਚ ਜ਼ਿਆਦਾ ਨੇ, ਆਮ ਨਾਲੋਂ ਜ਼ਿਆਦਾ ਨੇ ਦੋ ਢਾਈ ਡਿਗਰੀ, ਅਤੇ ਇਸੇ ਤਰ੍ਹਾਂ ਦਿਨ ਦੇ ਤਾਪਮਾਨ ਵੀ ਜ਼ਿਆਦਾ ਨੇ। ਇਹ ਹੋਣੇ ਨਹੀਂ ਚਾਹੀਦੇ ਕਿਉਂਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਠੰਡਕ ਆ ਉਹ ਮਹਿਸੂਸ ਹੁੰਦੀ ਹੁੰਦੀ ਹੈ, ਪਰੰਤੂ ਹਜੇ ਫਿਲਹਾਲ ਕੁਦਰਤ ਦੇ ਰੰਗ ਨੇ, ਪਤਾ ਨਹੀਂ ਕੀ ਜਿਹੜਾ ਵਾਤਾਵਰਨ ਦੇ ਵਿੱਚ ਸਿਸਟਮ ਦੇ ਵਿੱਚ ਚੇਂਜਸ ਆ ਰਹੀਆਂ ਨੇ। ਫਿਲਹਾਲ ਆਪਾਂ ਗੱਲ ਕਰਾਂਗੇ ਅੱਜ ਰਾਤ ਨੂੰ। ਸਭ ਤੋਂ ਪਹਿਲਾਂ ਦੇਖਾਂਗੇ ਮੌਸਮ ਕਿ ਜਿਹੜਾ ਸਵੇਰ ਦੇ ਸਮੇਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪਾਈ ਸੀ, ਸਵੇਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਸੀ। ਇਸ ਸਮੇਂ ਜਿਹੜੀ ਬੱਦਲਵਾਈ ਕਿਸੇ ਵੀ ਇਲਾਕੇ ਦੇ ਵਿੱਚ ਆਪਾਂ ਨੂੰ ਦਿਖਾਈ ਨਹੀਂ ਦੇ ਰਹੀ। ਤੇ ਇਸੇ ਤਰ੍ਹਾਂ ਤੁਸੀਂ ਹਿਮਾਚਲ ਆਪਾਂ ਕਹਿ ਸਕਦੇ ਹਾਂ ਹਰਿਆਣੇ ਦੇ ਵਿੱਚ ਵੀ ਦੇਖ ਸਕਦੇ ਹੋ। ਤੁਹਾਡੇ ਨਾਲ ਲਾਈਵ ਜਿਹੜੇ ਸੈਟਲਾਈਟ ਨੇ ਉਹ ਸਾਂਝੇ ਕਰ ਰਹੇ ਹਾਂ ਹਰਿਆਣੇ ਦੇ ਵਿੱਚ। ਇੱਧਰ ਰਾਜਸਥਾਨ ਵੀ ਸਾਫ਼ ਹੈ ਤੇ ਹਿਮਾਚਲ ਦੇ ਵੀ ਜਿਹੜੇ ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਨੇ ਜੰਮੂ ਦੇ, ਇਹ ਵੀ ਠੀਕ ਠਾਕ ਨੇ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਜਿਹੜਾ ਸਿਸਟਮ ਆ ਰਿਹਾ ਤੇ ਇਸ ਸਮੇਂ ਸਟਰੋਂਗ ਸਿਸਟਮ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਹੜਾ ਕਿ ਆਪਾਂ ਨੂੰ ਸਵੇਰ ਦੇ ਸਮੇਂ ਉਹ ਬੱਦਲ ਸੀ ਜਿਹੜੇ ਪੰਜਾਬ ਵੱਲ ਨੂੰ ਲੰਘਦੇ ਹੋਏ ਨਜ਼ਰ ਆ ਰਹੇ ਸੀ। ਇਸ ਸਮੇਂ ਲਹਿੰਦੇ ਪੰਜਾਬ ਦੇ ਵਿੱਚ ਇਹ ਸਿਸਟਮ ਜਿਹੜਾ ਥੋੜ੍ਹਾ ਜਿਹਾ ਸਟਰੋਂਗ ਹੁੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਇਹ ਸਿਸਟਮ ਆ, ਇਹ ਸਿਸਟਮ ਪੰਜਾਬ ਵੱਲ ਨੂੰ ਮੂਵ ਕਰ ਰਿਹਾ ਤੇ ਕੱਲ੍ਹ ਨੂੰ ਪੰਜਾਬ ਦੇ ਘੱਟੋ ਘੱਟ ਇਕੱਤੀ ਤਰੀਕ ਨੂੰ ਆਪਾਂ ਕਹਿ ਸਕਦੇ ਹਾਂ ਦਸ ਕੁ ਤੋਂ ਪੰਦਰਾਂ ਪਰਸੈਂਟ ਇਲਾਕਿਆਂ ਦੇ ਵਿੱਚ ਜਿਹੜੇ ਹਲਕੀ ਕਿਣਮਣ ਕਣੀ ਜਾਂ ਹਲਕਾ ਫੁਹਾਰ ਦੇ ਰੂਪ ਦੇ ਵਿੱਚ ਛਿੱਟਾ ਜਿਹੜਾ ਸਰਾਟਾ ਉਹ ਪੈ ਸਕਦਾ ਹੈ। ਅਦਰਵਾਇਜ਼ ਮੌਸਮ ਕੱਲ੍ਹ ਨੂੰ ਵੀ ਠੀਕ ਠਾਕ ਜਿਹਾ ਰਹੂਗਾ, ਉੱਚੇ ਬੱਦਲ ਆਉਂਦੇ ਜਾਂਦੇ ਰਹਿਣਗੇ, ਲੰਘਦੇ ਰਹਿਣਗੇ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਆਪਾਂ ਇੱਕ ਤਰੀਕ ਨੂੰ, ਕਿ ਇੱਕ ਤਰੀਕ ਨੂੰ ਜਿਹੜਾ ਇਹ ਸਿਸਟਮ ਆ ਥੋੜ੍ਹਾ ਜਿਹਾ ਸਟਰੋਂਗ ਹੋਊਗਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਉੱਤਰੀ ਇਲਾਕੇ ਨੇ ਜਿਹੜੇ ਪੰਜਾਬ ਦੇ ਅਤੇ ਇੱਧਰੋਂ ਲਹਿੰਦੇ ਪੰਜਾਬ ਦੇ ਵੀ ਕੁਝ ਖੇਤਰ ਨੇ, ਇਸੇ ਤਰ੍ਹਾਂ ਮਾਝੇ ਅਤੇ ਦੁਆਬੇ ਦੇ ਅਤੇ ਕੁਝ ਹੋ ਸਕਦਾ ਮਾਲਵੇ ਦੇ ਪੁਆਧ ਦੇ ਨਾਲ ਲੱਗਦੇ ਖੇਤਰ ਜਾਂ ਸਤਲੁਜ ਦੇ ਨਾਲ ਲੱਗਦੇ ਖੇਤਰ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਅਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੀ ਵੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਇੰਨੇ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਦੀ ਪੂਰੀ ਪੂਰੀ ਸੰਭਾਵਨਾ ਜਿਹੜੀ ਇੱਕ ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ ਇਕੱਤੀ ਤਰੀਕ ਤੋਂ ਲੈ ਕੇ ਇੱਕ ਤਰੀਕ ਦੇ ਵਿੱਚ ਵਿੱਚ ਇਹ ਮੀਂਹ ਦਾ ਸਿਸਟਮ ਹੈ ਜਿਹੜਾ ਸਿਲਸਿਲਾ ਜਾਰੀ ਰਹੂਗਾ। ਦੋਸਤੋ ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਦੋ ਤਰੀਕ ਦੀ। ਦੋ ਤਰੀਕ ਨੂੰ ਸਿਸਟਮ ਆ ਜਿਹੜਾ ਇਹ ਹਲਕਾ ਡਾਊਨ ਹੋ ਜਾਊਗਾ, ਲੰਘ ਜੂਗਾ ਅੱਧੀ, ਆਪਾਂ ਕਹਿ ਸਕਦੇ ਹਾਂ ਇੱਕ ਤਰੀਕ ਨੂੰ ਅੱਧੀ ਕੁ ਰਾਤ ਤੋਂ ਬਾਅਦ ਇਹ ਸਿਸਟਮ ਅੱਗੇ ਲੰਘ ਜੂ, ਪਹਾੜੀ ਇਲਾਕਿਆਂ ਵੱਲ ਨੂੰ ਇਸ ਤਰ੍ਹਾਂ ਮੂਵ ਕਰ ਜੂਗਾ। ਅਤੇ ਬਾਕੀ ਇਸ ਤੋਂ ਬਾਅਦ ਇਹ ਬੱਦਲ ਨੇ ਜਿਹੜੇ ਉੱਚੇ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਜ਼ਰੂਰ ਆਉਣਗੇ ਅਤੇ ਕੁਝ ਕੁ ਹਰਿਆਣੇ ਦੇ ਇਲਾਕੇ ਵੀ ਹੋ ਸਕਦਾ ਬੱਦਲਵਾਈ ਦੇ ਵਿੱਚ ਆਉਣ ਇੱਕ ਤਰੀਕ ਨੂੰ ਅਤੇ ਜਾਂ ਇਕੱਤੀ ਨੂੰ। ਅਤੇ ਉਸ ਤੋਂ ਬਾਅਦ ਥੋੜ੍ਹੇ ਬਹੁਤ ਇਲਾਕੇ ਨੇ ਜਿਹੜੇ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਤਾਂ ਹੈਗੇ ਹੀ ਇਹ ਸਿਸਟਮ ਆਏ ਰਿਹਾ, ਅਤੇ ਰਾਜਸਥਾਨ ਦਾ ਵੀ ਇੱਕਾ ਦੁੱਕਾ ਖੇਤਰ ਆ ਸਕਦਾ, ਅਦਰਵਾਈਜ਼ ਕੋਈ ਜ਼ਿਆਦਾ ਵੱਡਾ ਪ੍ਰਭਾਵ ਇਹ ਰਾਜਸਥਾਨ ਅਤੇ ਹਰਿਆਣੇ ਦੇ ਵਿੱਚ ਲੱਗਦਾ ਨਹੀਂ, ਜਿਹੜਾ ਸਾਨੂੰ ਦੇਖਣ ਦੇ ਮੁਤਾਬਕ ਸੈਟਲਾਈਟ ਦੇ ਮੁਤਾਬਕ ਤਸਵੀਰ ਲੱਗ ਰਹੀ ਹੈ। ਕੋਈ ਅਪਡੇਟ ਆਊਗੀ ਬਦਲਾਵ ਦੀ ਉਸ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਕਰਦੇ ਰਹਿੰਦੇ ਹਾਂ। ਅਤੇ ਉਸ ਤੋਂ ਬਾਅਦ ਦੋਸਤੋ ਦੋ ਤਰੀਕ ਨੂੰ ਜਿਹੜਾ ਮੌਸਮ ਹੈ ਇਹ ਆਮ ਤੌਰ 'ਤੇ ਠੀਕ ਠਾਕ ਰਹੂਗਾ। ਧੁੰਦ ਆ ਜਿਹੜੀ ਉਹ ਸੰਘਣੀ ਆਊ ਕੁਝ ਖੇਤਰਾਂ ਦੇ ਵਿੱਚ, ਜਿਵੇਂ ਕਿ ਅੱਜ ਤੀਹ ਤਰੀਕ ਨੂੰ ਵੀ ਧੁੰਦ ਦੇਖਣ ਨੂੰ ਮਿਲੀ ਕੁਝ ਮਾਲਵੇ ਦੇ ਖੇਤਰਾਂ ਦੇ ਵਿੱਚ ਅਤੇ ਕੁਝ ਦੱਖਣੀ ਮਾਲਵੇ ਦੇ ਖੇਤਰ ਨੇ ਜਿਹੜੇ ਇਹਨਾਂ ਦੇ ਵਿੱਚ, ਜਾਂ ਥੋੜ੍ਹੇ ਬਹੁਤ ਮਾਝੇ ਦੁਆਬੇ ਦੇ ਇਲਾਕਿਆਂ ਦੇ ਵਿੱਚ, ਕੋਈ ਪੁਆਧ ਦੇ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤ ਨਾ ਮਾਤਰ ਧੁੰਦ ਆ ਜਿਹੜੀ ਦੇਖਣ ਨੂੰ ਮਿਲੀ, ਜਿਹੜੀ ਕਿ ਸੂਰਜ ਨਿਕਲਦੇ ਸਾਰ ਸਾਫ਼ ਹੋ ਜਾਂਦਾ ਅਸਮਾਨ, ਇੰਨਾ ਸਾਫ਼ ਤਾਂ ਨਹੀਂ ਦੇਖਣ ਨੂੰ ਮਿਲਿਆ ਅੱਜ ਤੀਹ ਤਰੀਕ ਨੂੰ ਜਿੰਨਾ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਅੱਜ, ਕਿਉਂਕਿ ਹਲਕੀ ਹਲਕੀ ਬੱਦਲਵਾਈ ਆਉਂਦੀ ਜਾਂਦੀ ਰਹੀ, ਤੁਸੀਂ ਦੇਖਿਆ ਵੀ ਹੋਊਗਾ, ਸੈਟਲਾਈਟ ਦੇ ਮੁਤਾਬਕ ਵੀ ਤੁਹਾਨੂੰ ਦਿਖਾਇਆ ਸੀ। ਅਤੇ ਇਸੇ ਤਰ੍ਹਾਂ ਦੋ ਤਰੀਕ ਨੂੰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਸੰਘਣੀ ਧੁੰਦ ਪੰਜਾਬ ਦੇ ਯਾਨੀ ਕਿ ਵੀਹ ਤੋਂ ਪੱਚੀ ਪਰ ਜਾਂ ਤੀਹ ਪਰਸੈਂਟ ਇਲਾਕਿਆਂ ਦੇ ਵਿੱਚ ਧੁੰਦ ਆ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਮਾਲਵੇ ਦੇ ਖੇਤਰਾਂ ਦੇ ਵਿੱਚ। ਇਕੱਤੀ ਤਰੀਕ ਨੂੰ ਸਵੇਰ ਦੇ ਸਮੇਂ ਵੀ ਧੁੰਦ ਹੋ ਸਕਦੀ ਹੈ ਹਲਕੀ ਫੁਲਕੀ ਵੀਹ ਤੋਂ ਪੱਚੀ ਪਰਸੈਂਟ ਇਲਾਕਿਆਂ ਦੇ ਵਿੱਚ, ਅਤੇ ਇਸੇ ਤਰ੍ਹਾਂ ਦੋ ਤਰੀਕ ਨੂੰ ਹੋਊਗੀ। ਇੱਕ ਨੂੰ ਤਾਂ ਬੱਦਲਵਾਈ ਯਾਰ ਮੀਂਹ ਹੈ, ਸਿਸਟਮ ਉਹ ਹੈਗਾ ਹੀ ਹੈਗਾ। ਅਤੇ ਜਿਹੜਾ ਕਿ ਅਸੀਂ ਦੋ ਤਰੀਕ ਦੀ ਗੱਲ ਕਰਦੇ, ਦੋ ਤਰੀਕ ਨੂੰ ਉੱਚੇ ਬੱਦਲ ਲੰਘਦੇ ਹੋਏ ਨਜ਼ਰ ਆ ਸਕਦੇ ਨੇ, ਚਿੱਟੇ ਚਿੱਟੇ ਬੱਦਲ ਜਿਹੜੇ ਉੱਚੇ ਹੋਣਗੇ, ਜਿਨ੍ਹਾਂ ਦਾ ਕੋਈ ਪ੍ਰਭਾਵ ਨਹੀਂ ਹੋਊਗਾ, ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਉਹ ਬਣਦਾ ਹੋਇਆ ਨਜ਼ਰ ਆਊਗਾ। ਅਤੇ ਉਸ ਤੋਂ ਬਾਅਦ ਦੋਸਤੋ ਗੱਲ ਕਰਦੇ ਆਪਾਂ ਤਿੰਨ ਤਰੀਕ ਦੀ। ਤਿੰਨ ਤਰੀਕ ਨੂੰ ਵੀ ਥੋੜ੍ਹੇ ਬਹੁਤ ਬੱਦਲ ਲੰਘਦੇ ਹੋਏ ਨਜ਼ਰ ਆ ਸਕਦੇ ਨੇ, ਧੁੰਦ ਜਾਂ ਨੁਮਾ ਜਿਹਾ ਮਾਹੌਲ ਬਣਦਾ ਹੋਇਆ ਨਜ਼ਰ ਆ ਸਕਦਾ ਹੈ।
ਤੇ ਚਾਰ ਤੇ ਪੰਜ ਤਰੀਕ ਨੂੰ ਜਿਹੜਾ ਆਪਾਂ ਕਹਿ ਸਕਦੇ ਸੀ ਸਿਸਟਮ ਅਸੀਂ ਆਉਣਾ, ਜਿਹੜੇ ਦੇ ਆਸ ਸੀ ਕਿ ਆਪਾਂ ਨੂੰ ਜ਼ਿਆਦਾ ਮੀਂਹ ਪਾਉਣ ਦੀ ਸੰਭਾਵਨਾ ਜਾਪ ਰਹੀ ਸੀ ਕਿ ਸਟਰੋਂਗ ਸਿਸਟਮ ਆ ਪੰਜ ਤੇ ਛੇ ਵਾਲਾ, ਜਿਹਦੀ ਆਪਾਂ ਦੂਸਰੇ ਸੈਟਲਾਈਟ ਦੇ ਵਿੱਚ ਵੀ ਜ਼ਿਕਰ ਕਰਦੇ ਆ ਰਹੇ ਹਾਂ, ਉਹਨਾਂ ਦੇ ਵਿੱਚ ਵੀ ਦੇਖਾਂਗੇ ਕਿੰਨੇ ਪਰਸੈਂਟ ਚਾਂਸ ਨੇ। ਜੋ ਸਾਨੂੰ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਕਿ ਉਹ ਸਿਸਟਮ ਥੋੜ੍ਹਾ ਜਿਹਾ ਹਲਕਾ ਹੁੰਦਾ ਨਜ਼ਰ ਆ ਰਿਹਾ, ਥੋੜ੍ਹਾ ਜਿਹਾ ਇੱਕ ਤੇ ਇਕੱਤੀ ਤਰੀਕ ਵਾਲਾ ਸਿਸਟਮ ਜਿਹੜਾ ਸਟਰੋਂਗ ਹੁੰਦਾ ਰਿਹਾ, ਇਹਦੇ ਵਿੱਚ ਗੜੇਮਾਰੀ ਦੀ ਸੰਭਾਵਨਾ ਜਾਪ ਰਹੀ ਹੈ। ਜਿਹੜਾ ਚਾਰ ਤੇ ਪੰਜ ਤਰੀਕ ਨੂੰ ਸਿਸਟਮ ਆ, ਹਲਕਾ ਫੁਲਕਾ ਮੀਂਹ ਕਿਤੇ ਕਿਤੇ ਪੈ ਸਕਦਾ, ਕੋਈ ਜ਼ਿਆਦਾ ਨਹੀਂ। ਇਸੇ ਤਰ੍ਹਾਂ ਪਹਾੜੀ ਇਲਾਕੇ ਦੇ ਉੱਪਰਲੇ ਖੇਤਰਾਂ ਦੇ ਵਿੱਚ ਵੀ ਕੋਈ ਜ਼ਿਆਦਾ ਨਹੀਂ ਹੋਊਗਾ ਮੀਂਹ ਉਸ ਸਿਸਟਮ ਦਾ। ਥੋੜ੍ਹੇ ਜਿਹੇ ਮੈਦਾਨੀ ਖੇਤਰਾਂ ਦੇ ਵਿੱਚ ਕਿਤੇ ਕਿਤੇ ਜਿਹੜਾ ਨਾਲ ਲੱਗਦੇ ਇਲਾਕੇ ਨੇ ਉੱਥੇ ਹੋ ਸਕਦਾ, ਕੋਈ ਜ਼ਿਆਦਾ ਵੱਡਾ ਪ੍ਰਭਾਵ ਉਸ ਸਿਸਟਮ ਦਾ ਨਹੀਂ ਲੱਗ ਰਿਹਾ ਜੋ ਹੁਣ ਤੱਕ ਦੀ ਜਾਣਕਾਰੀ ਹੈ। ਅਸੀਂ ਇਹ ਵੀ ਕਹਿ ਰਹੇ ਹਾਂ ਹੁਣ ਤੱਕ ਦੀ ਜਾਣਕਾਰੀ ਹੈ, ਆਉਣ ਵਾਲੇ ਦਿਨਾਂ ਵਿੱਚ ਕੀ ਪ੍ਰਭਾਵ ਪੈਂਦੇ ਨੇ, ਦੋ ਤਰੀਕ ਤੋਂ ਬਾਅਦ ਕਲੀਅਰ ਹੋ ਜਾਂਦਾ ਹੁੰਦਾ ਜਾਂ ਤਿੰਨ ਨੂੰ ਕਲੀਅਰ ਹੋ ਜਾਊਗਾ ਵੀ ਚਾਰ ਪੰਜ ਵਾਲਾ ਸਿਸਟਮ ਕਿੰਨਾ ਕੁ ਤਕੜਾ ਹੁੰਦਾ, ਉਹਨੂੰ ਕਿੰਨਾ ਕੁ ਜਿਹੜਾ ਸਮੁੰਦਰ ਦੇ ਨੇੜੇ ਤੇੜੇ ਪਾਣੀ ਜਿਹੜਾ ਉਹ ਮਿਲਦਾ ਹਵਾਵਾਂ ਦੇ ਰਾਹੀਂ, ਨਮੀ ਜਿਹੜੀ ਉਹ ਕਿੰਨੀ ਕੁ ਮਿਲਦੀ ਹੈ ਜਾਂ ਉਹਨੂੰ ਪਾਵਰ ਕਿੰਨੀ ਕੁ ਮਿਲਦੀ ਆ ਹਵਾਵਾਂ ਦੀ, ਇਸ ਤਰ੍ਹਾਂ ਸਿਸਟਮ ਦੇਖਣ ਨੂੰ ਮਿਲੂਗਾ। ਅਤੇ ਅੱਜ ਪੁਰੇ ਦੀਆਂ ਹਵਾਵਾਂ ਅੱਜ ਵੀ ਚੱਲਦੀਆਂ ਨੇ, ਕੱਲ੍ਹ ਨੂੰ ਵੀ ਚੱਲਣਗੀਆਂ ਅਤੇ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਇਹ ਬੱਦਲਵਾਈ ਵਾਲਾ ਸਿਸਟਮ ਪੂਰਾ ਸਟਰੋਂਗ ਜਿਹਾ ਹੁੰਦਾ ਹੋਇਆ ਹੌਲੀ ਹੌਲੀ ਨਜ਼ਰ ਆਊਗਾ। ਅਤੇ ਬਾਕੀ ਦੋਸਤੋ ਤੁਹਾਡੇ ਨਾਲ ਲੈ ਚੱਲਦੇ ਤੁਹਾਨੂੰ ਦੂਸਰੇ ਸੈਟਲਾਈਟ ਦੀ ਤਸਵੀਰ ਦੇ ਉੱਤੇ, ਜਿੱਥੇ ਕਿ ਅਸੀਂ ਦੇਖਾਂਗੇ ਇਸ ਸਮੇਂ ਦਾ ਜਿਹੜਾ ਅਪਡੇਟ ਆ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਕੁ ਪਰਸੈਂਟ ਜਿਹੜਾ ਮੀਂਹ ਹੈ ਉਹ ਦੇਖਣ ਦੀ ਸੰਭਾਵਨਾ ਕ ਕੋਸ਼ਿਸ਼ ਕਰਾਂਗੇ। ਨੈਟਵਰਕ ਦੀ ਪ੍ਰੋਬਲਮ ਨਾ ਆਈ ਤਾਂ ਜ਼ਰੂਰ ਜੁੜੇ ਰਹੋ, ਵੀਡੀਓ ਨੂੰ ਕਰੀ ਜਾਇਓ ਨਾਲ ਦੀ ਨਾਲ ਸ਼ੇਅਰ। ਲੰਬੀ ਜ਼ਰੂਰ ਹੋਊਗੀ ਵੀਡੀਓ, ਅਸੀਂ ਇਹ ਨਹੀਂ ਕਹਿੰਦੇ ਕਿ ਵੀਡੀਓ ਲੰਬੀ ਨਹੀਂ ਹੋਣੀ। ਅਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ ਅੱਜ ਰਾਤ ਦਾ, ਇਹ ਅੱਜ ਰਾਤ ਨੂੰ ਹਲਕੇ ਹਲਕੇ ਬੱਦਲ ਨੇ ਕਿਤੇ ਕਿਤੇ ਜੇ, ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਅਤੇ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੋਸਤੋ ਕਿ ਇਹ ਸਿਸਟਮ ਹੈ ਜਿਹੜਾ ਇੱਥੇ ਛੇ ਪਰਸੈਂਟ ਚਾਂਸ ਬਣ ਰਹੇ ਨੇ, ਕੋਈ ਜ਼ਿਆਦਾ ਨਹੀਂ। ਅੱਜ ਮੌਸਮ ਸਾਫ਼ ਅਤੇ ਖੁਸ਼ਕ ਹੈ ਰਾਤ ਦਾ ਤੀਹ ਤਰੀਕ ਦਾ। ਅਤੇ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ, ਇਹ ਆ ਗਿਆ ਇਕੱਤੀ ਤਰੀਕ ਦਾ ਜੀ। ਇਕੱਤੀ ਤਰੀਕ ਨੂੰ ਹਲਕੀ ਹਲਕੀ ਬੱਦਲਵਾਈ ਜਿਹੜੀ ਉਹ ਵੀ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ, ਦੇਖ ਸਕਦੇ ਹੋ। ਇਕੱਤੀ ਤਰੀਕ ਦਾ ਸਿਸਟਮ ਹੈ ਇਹ, ਛੇ ਪਰਸੈਂਟ ਚਾਂਸ ਨੇ ਮੀਂਹ ਦੇ, ਕੋਈ ਜ਼ਿਆਦਾ ਨਹੀਂ ਹੈਗੇ ਇੱਥੇ ਇਹ ਆ ਰਹੇ। ਉਸ ਤੋਂ ਬਾਅਦ ਇੱਕ ਤਰੀਕ ਨੂੰ ਸਟਰੋਂਗ ਹੁੰਦਾ ਹੋਇਆ ਨਜ਼ਰ ਆ ਰਿਹਾ, ਉਹ ਸਿਸਟਮ ਦਿਖਾ ਰਿਹਾ ਤੁਹਾਨੂੰ ਇੱਕ ਤਰੀਕ ਦਾ। ਇੱਕ ਤਰੀਕ ਨੂੰ ਇਹ ਸਿਸਟਮ ਸਟਰੋਂਗ ਹੋ ਗਿਆ, ਦੇਖ ਸਕਦੇ ਹੋ। ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ, ਕੁਝ ਦੇ ਵਿੱਚ ਮੀਂਹ ਵੀ ਪੈ ਸਕਦਾ, ਜਿਹੜਾ ਕਿ ਤੁਸੀਂ ਲਾਈਵ ਕਲੀਅਰ ਜਿਹੜੀ ਸੈਟਲਾਈਟ ਦੀ ਤਸਵੀਰ ਆ, ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਦੀ ਤਸਵੀਰ ਆ। ਉਸ ਤੋਂ ਬਾਅਦ ਦੋ ਤਰੀਕ ਨੂੰ ਵੀ ਦੇਖ ਸਕਦੇ ਹੋ, ਇਹ ਦੋ ਤਰੀਕ ਦਾ ਆ ਗਿਆ ਜੀ। ਦੋ ਤਰੀਕ ਵੀ ਕਲੀਅਰ ਆ, ਥੋੜ੍ਹਾ ਜਿਹਾ ਸਾਫ਼ ਆ। ਅਤੇ ਤਿੰਨ ਨੂੰ ਜਿਹੜਾ ਫੇਰ ਦੁਬਾਰਾ ਇਹ ਬੱਦਲਵਾਈ ਜਿਹੜੀ ਆਉਣੀ ਸ਼ੁਰੂ ਹੋ ਜੂਗੀ ਤਿੰਨ ਤਰੀਕ ਦਾ ਅਤੇ ਚਾਰ ਪੰਜ ਦਾ ਜਿਹੜਾ ਸਿਸਟਮ ਇਹ ਦੇਖ ਸਕਦੇ ਹੋ ਡਾਊਨ ਹੁੰਦਾ ਜਾ ਰਿਹਾ, ਪਰੰਤੂ ਮੀਂਹ ਦੀਆਂ ਕਾਰਵਾਈਆਂ ਜ਼ਰੂਰ ਹੋਣਗੀਆਂ ਤਿੰਨ, ਚਾਰ ਤਰੀਕ ਨੂੰ, ਪੰਜ ਤਰੀਕ ਨੂੰ। ਪੰਜ ਨੂੰ ਸਤਾਰਾਂ ਹੋ ਗਿਆ ਜਿਹੜਾ ਬਾਹਠ ਪਰਸੈਂਟ ਜਿਹੜਾ ਮੀਂਹ ਦੇ ਕਾਰਵਾਈਆਂ ਦਿਖਾ ਰਿਹਾ ਸੀ ਸਿਸਟਮ, ਸੈਟਲਾਈਟਾਂ ਦੀਆਂ ਤਸਵੀਰਾਂ ਨੇ ਇਹ ਦੋਸਤੋ।
ਛੇ ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ, ਛੇ ਤਰੀਕ ਤੱਕ ਇਹ ਸਿਸਟਮ ਜਿਹੜਾ ਫਿਰ ਅੱਗੇ ਲੰਘ ਜਾਣਗੇ, ਸਾਫ਼ ਹੋ ਜਾਊਗਾ ਮੌਸਮ ਛੇ ਤਰੀਕ ਨੂੰ। ਪਰੰਤੂ ਜਿਹੜਾ ਇਹ ਹਜੇ ਸਿਸਟਮ ਹੈਗਾ ਜ਼ਰੂਰ ਆ ਤਿੰਨ ਤੇ ਚਾਰ ਪੰਜ ਵਾਲਾ, ਇਸ ਸਿਸਟਮ ਦਾ ਪ੍ਰਭਾਵ ਕਿੰਨਾ ਕੁ ਰਹੂਗਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਵੀ ਜ਼ਿਆਦਾਤਰ ਜਿਹੜੇ ਸਟਰੋਂਗ ਇੱਥੇ ਬਾਹਠ ਪਰਸੈਂਟ ਸੀ, ਜਿਹੜਾ ਕਿ ਇੱਥੇ ਚੌਵੀ ਪਰਸੈਂਟ ਰਹਿ ਚੁੱਕਿਆ ਹੈ, ਇਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਤਰ੍ਹਾਂ ਜਿਹੜੇ ਇਹ ਸਿਸਟਮ ਸੀ ਇੱਥੇ ਸਿਰਫ ਦੋ ਪਰਸੈਂਟ ਦਿਖਾ ਰਿਹਾ ਸੀ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਇੱਕ ਤਰੀਕ ਨੂੰ ਇਹ ਚੌਂਤੀ ਪਰਸੈਂਟ ਹੋ ਚੁੱਕਿਆ, ਇਹ ਸਟਰੋਂਗ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਲਾਈਵ ਤਸਵੀਰਾਂ ਦੋਸਤੋ ਸੈਟਲਾਈਟ ਦੀ, ਵੀਡੀਓ ਨੂੰ ਕਰੀ ਜਾਇਓ ਦੱਬ ਕੇ ਸ਼ੇਅਰ। ਜਿੰਨੀ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੀ ਕਰ ਦਿਓ ਸ਼ੇਅਰ। ਅਤੇ ਅਸੀਂ ਲੈ ਚੱਲਦੇ ਤੁਹਾਨੂੰ ਜੋ ਭਾਰਤੀ ਮੌਸਮ ਵਿਗਿਆਨ ਦੇ ਪ੍ਰਾਈਵੇਟ ਸੰਸਥਾਵਾਂ ਦੇ ਦੂਸਰੇ ਸੈਟਲਾਈਟ ਨੇ ਉਹਨਾਂ ਦੇ ਉੱਤੇ, ਉਹਨਾਂ ਦੀ ਵੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਸਮੇਂ ਜ਼ਮੀਨੀ ਧੁੰਦ ਕੁਝ ਖੇਤਰਾਂ ਦੇ ਵਿੱਚ ਆ ਚੁੱਕੀ ਹੈ, ਮਾਲਵੇ ਦੇ ਖੇਤਰਾਂ ਦੇ ਵਿੱਚ, ਅਤੇ ਕੁਝ ਖੇਤਰ ਨੇ ਜਿਹੜੇ ਰਾਜਸਥਾਨ ਦੇ, ਉਹਨਾਂ ਦੇ ਵਿੱਚ ਇਹ ਜਿਹੜੀ ਧੁੰਦ ਆ ਉਹ ਜ਼ਮੀਨੀ ਪੱਧਰ 'ਤੇ ਆ ਚੁੱਕੀ ਹੈ। ਅਤੇ ਹਵਾਵਾਂ ਦੀ ਦਿਸ਼ਾ ਦੇਖ ਸਕਦੇ ਹੋ ਦੋਸਤੋ, ਲਾਈਵ ਆ, ਹਵਾਵਾਂ ਕਦੇ ਇੱਧਰੋਂ ਆ ਰਹੀਆਂ ਨੇ, ਕਦੇ ਇੱਧਰ ਨੂੰ ਆ ਰਹੀਆਂ ਨੇ, ਕਦੇ ਇਸ ਤਰ੍ਹਾਂ ਘੁੰਮਣ ਘੇਰੀ ਦੀਆਂ ਹਵਾਵਾਂ, ਜਿਨ੍ਹਾਂ ਦੇ ਨਾਲ ਤਾਪਮਾਨ ਦੇ ਵਿੱਚ ਜਿਹੜਾ ਵਾਧਾ ਦਰਜ ਕੀਤਾ ਜਾ ਰਿਹਾ। ਧੁੰਦ ਦੇਖ ਸਕਦੇ ਹੋ ਦੱਖਣੀ ਰਾਜਸਥਾਨ ਦੇ ਵਿੱਚ ਜਿਹੜੀ ਆ ਚੁੱਕੀ ਹੈ, ਇੱਥੇ ਆ ਚੁੱਕੀ ਹੈ, ਲਾਈਵ ਚੱਲਦਾ ਹੋਇਆ ਨਜ਼ਰ ਆਊਗਾ ਦੋਸਤੋ ਤੁਹਾਨੂੰ, ਜਿਹੜਾ ਨੀਲੇ ਰੰਗ ਦੀਆਂ ਧਾਰੀਆਂ ਧੁੰਦ ਦੀਆਂ ਦਿਖਣਗੀਆਂ। ਇਸ ਸਮੇਂ ਅਪਡੇਟ ਹੈ ਜਿਹੜੀ ਇਹ ਤੁਹਾਡੇ ਨਾਲ ਦੇਖ ਸਕਦੇ ਹੋ, ਬੀਕਾਨੇਰ ਦੇ ਨੇੜੇ ਤੇੜੇ ਜਿਹੜੀ ਪੂਰੀ ਧੁੰਦ ਹੈ ਜਿਹੜੀ ਇਹ ਆ ਚੁੱਕੀ ਹੈ। ਇਸ ਤਰ੍ਹਾਂ ਪੰਜਾਬ ਦੇ ਇੱਧਰਲੇ ਇਲਾਕਿਆਂ ਦੇ ਵਿੱਚ ਆ ਚੁੱਕੀ ਹੈ ਹਲਕੀ ਹਲਕੀ ਧੁੰਦ। ਜਿੱਥੇ ਜਿੱਥੇ ਵੀ ਧੁੰਦ ਆ ਗਈ ਦੋਸਤੋ ਕਮੈਂਟ ਜ਼ਰੂਰ ਕਰ ਦਿਓ, ਤੁਹਾਨੂੰ ਜਿਹੜੀ ਅਪਡੇਟ ਹੈ। ਅਤੇ ਆਪਣੀ ਫੇਸਬੁੱਕ I D ਨੂੰ ਵੀ ਵੱਧ ਤੋਂ ਵੱਧ ਫੋਲੋ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਆ ਉਹ ਇੱਧਰੋਂ ਆਉਣੀ ਸ਼ੁਰੂ ਹੋ ਚੁੱਕੀ ਹੈ, ਦੇਖ ਸਕਦੇ ਹੋ ਇਹ। ਬਾਕੀ ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਆ, ਬੱਦਲਾਂ ਦੀ ਆਵਾਜਾਈ ਬਣੀ ਹੋਈ ਰਹੂਗੀ। ਅਤੇ ਇੱਧਰ ਬਰਫ਼ਬਾਰੀ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਉੱਚੇ ਜਿਹੜੇ ਉੱਪਰਲੇ ਇਲਾਕੇ ਨੇ ਪਹਾੜੀ ਇਲਾਕਿਆਂ ਦੇ ਦੇਖ ਸਕਦੇ ਹੋ। ਹਵਾਵਾਂ ਦੀ ਦਿਸ਼ਾ ਇਸ ਤਰ੍ਹਾਂ ਚੱਲ ਰਹੀ ਹੈ, ਪੂਰਬੀ ਹਵਾਵਾਂ ਦੀ ਦਿਸ਼ਾ ਦਿਖਾਈ ਦੇ ਰਹੀ ਹੈ ਅਤੇ ਪਰੰਤੂ ਹਵਾਵਾਂ ਇੱਕ ਗਤੀ ਦੇ ਵਿੱਚ ਕਿਸੇ ਇਲਾਕੇ ਵਿੱਚ ਨਹੀਂ ਚੱਲਦੀਆਂ ਨਜ਼ਰ ਆ ਰਹੀਆਂ। ਤੁਸੀਂ ਲਾਈਵ ਸੈਟਲਾਈਟਾਂ ਦੀ ਤਸਵੀਰ ਦੇ ਮੁਤਾਬਕ ਜਿਹੜੀ ਇਹ ਜਾਣਕਾਰੀ ਪ੍ਰਾਪਤ ਕਰ ਰਹੇ ਹੋ। ਤੁਹਾਨੂੰ ਲੈ ਚੱਲਦੇ ਹਾਂ ਇੱਕ ਹੋਰ ਪ੍ਰਾਈਵੇਟ ਸੰਸਥਾ ਦਾ ਜਿਹੜਾ ਸੈਟਲਾਈਟ ਆ ਉਸ ਦੇ ਵਿੱਚ, ਅਤੇ ਜਿਹੜਾ ਕਿ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ ਵੀਡੀਓ ਨੂੰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰੀ ਜਾਇਓ। ਦੇਖ ਸਕਦੇ ਹੋ ਇਸ ਸਮੇਂ ਸਾਰਿਆਂ ਇਲਾਕਿਆਂ ਦੇ ਵਿੱਚ ਇਹ ਸਿਸਟਮ ਨੇ ਜਿਹੜੇ ਪੈਦਾ ਹੋ ਰਹੇ ਨੇ, ਬੱਦਲਵਾਈ ਵੀ ਆ ਚੁੱਕੀ ਹੈ। ਇਹ ਦੇਖ ਸਕਦੇ ਹੋ ਲੁਧਿਆਣਾ, ਗੁਰਦਾਸਪੁਰ, ਕੁਝ ਇਲਾਕਿਆਂ ਦੇ ਵਿੱਚ ਤੁਹਾਨੂੰ ਹਲਕੀ ਹਲਕੀ ਬੱਦਲਵਾਈ ਵੀ ਜਿਹੜੀ ਦਿਖਾਈ ਦਊਗੀ। ਦੋਸਤੋ ਵੀਡੀਓ ਸ਼ੇਅਰ ਕਰੀ ਜਾਇਓ, ਵਧੀਆ ਲੱਗ ਰਹੀ ਹੈ ਤਾਂ ਜ਼ਰੂਰ ਆ ਦੇਖ ਸਕਦੇ ਹੋ ਹਲਕੀ ਹਲਕੀ। ਜੇਕਰ ਤੁਸੀਂ ਸਹੀ ਤਰੀਕੇ ਨਾਲ ਦੇਖੋ ਤਾਂ ਇਹ ਵਿੱਚ ਵਿੱਚ ਮੱਧਮ ਜਿਹਾ ਜਿਹੜਾ ਹਲਕਾ ਹਲਕਾ ਜਿਹੜਾ ਸਿਸਟਮ ਹੈ ਇਹ ਦਿਖਾਈ ਦੇ ਰਿਹਾ। ਹਵਾਵਾਂ ਦੀ ਦਿਸ਼ਾ ਵਿੱਚ ਚਾਰੇ ਪਾਸਿਓਂ ਪ੍ਰੈਸ਼ਰ ਦੇ ਨਾਲ ਬਣ ਰਹੀ ਆ, ਦੇਖ ਸਕਦੇ ਹੋ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਜਾਣਕਾਰੀ। ਲੁਧਿਆਣਾ, ਗੁਰਦਾਸਪੁਰ, ਇਹਨਾਂ ਕਿਤੇ ਕਿਤੇ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਜਿਹੜੀ ਪਹੁੰਚ ਚੁੱਕੀ ਹੈ। ਬਠਿੰਡਾ ਅਤੇ ਪਟਿਆਲਾ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ। ਬਾਕੀ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਿ ਰਹੇ ਹਾਂ ਦੋਸਤੋ। ਜਿਹੜੇ ਦੋਸਤਾਂ ਮਿੱਤਰਾਂ ਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਆ ਤਾਂ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬਾਕੀ ਤੁਹਾਡੇ ਤੱਕ ਇਹ ਦੇਖੋ, ਅਸੀਂ ਲਾਈਵ ਸੈਟਲਾਈਟ ਦੀ ਫੇਰ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਸਮੇਂ ਦਾ ਜਿਹੜਾ ਬੱਦਲਵਾਈ ਕਿਤੇ ਕਿਤੇ ਦਿਖਾਈ ਦੇ ਰਹੀ ਹੈ, ਕਿਤੇ ਕਿਤੇ ਮੌਸਮ ਜਿਹੜਾ ਉਹ ਸਾਫ਼ ਦਿਖਾਈ ਦੇ ਰਿਹਾ। ਗੁਰਦਾਸਪੁਰ ਦੇ ਨੇੜੇ ਤੇੜੇ ਬੱਦਲਵਾਈ ਦਿਖਾਈ ਦੇ ਰਹੀ ਹੈ। ਇੱਧਰੋਂ ਪਾਕਿਸਤਾਨ ਵਾਲੀ ਸਾਈਡ ਤੋਂ, ਗੁਜਰਾਤ ਵਾਲੇ ਤੋਂ ਇਹ ਆ ਰਿਹਾ ਸਿਸਟਮ। ਇਹ ਸਟਰੋਂਗ ਸਿਸਟਮ ਆ, ਇਹ ਦੇਖ ਸਕਦੇ ਹੋ। ਇਹ ਮੂਵ ਕਰਕੇ ਇਹ ਦੇਖੋ, ਇੱਥੇ ਆ ਰਿਹਾ ਨਾ ਸਿਸਟਮ, ਇਹ ਬੱਦਲਵਾਈ ਦਿਖਾਈ ਦੇ ਰਹੀ ਹੈ। ਇਹ ਹਰੇਕ ਸਿਸਟਮ ਸੈਟਲਾਈਟ ਦਾ ਆਪਣਾ ਆਪਣਾ ਜਿਹੜਾ ਰੰਗ ਆ। ਇੱਧਰ ਹਲਕੇ ਬੱਦਲ ਜਿਹੜੇ ਗੁਰਦਾਸਪੁਰ ਦੇ ਨੇੜੇ ਤੇੜੇ ਇੱਥੇ ਦਿਖਾਈ ਦੇ ਰਹੇ ਨੇ। ਹਰੇਕ ਸਿਸਟਮ ਦਾ ਆਪਣਾ ਆਪਣਾ ਪ੍ਰਭਾਵ ਆ ਦੋਸਤੋ। ਬਾਕੀ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਹੈ, ਜਿਹੜਾ ਕਿ ਮੌਸਮ ਆਮ ਤੌਰ ਤੇ ਸਾਫ਼ ਤੇ ਖੁਸ਼ਕ ਖੁਸ਼ਕ ਦਿਖਾਈ ਦੇ ਰਿਹਾ। ਬਾਕੀ ਕੱਲ੍ਹ ਨੂੰ ਜੋ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਜ਼ਰੂਰ ਦੋਸਤੋ। ਤਸਵੀਰਾਂ ਨੇ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ ਲਾਈਵ ਸੈਟਲਾਈਟਾਂ ਦੇ ਮੁਤਾਬਕ। ਦੇਖ ਸਕਦੇ ਹੋ ਉੱਪਰ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਵੀ ਹੈ। ਇਹ ਜਿਹੜਾ ਤੀਸਰਾ ਸੈਟਲਾਈਟ ਆ ਉਸ ਦੀ ਜਾਣਕਾਰੀ ਦੇ ਮੁਤਾਬਕ ਇਹ ਤਸਵੀਰ ਹੈ। ਵਧੀਆ ਲੱਗਦੀ ਆ ਜ਼ਰੂਰ। ਇਹ ਟੈਂਪਰੇਚਰ ਵੀ ਨਾਲ ਨਾਲ ਦਿਖਾਇਆ ਗਿਆ, ਲੇਹ ਐਂਡ ਲਦਾਖ ਦੇ ਵਿੱਚ ਜ਼ੀਰੋ ਡਿਗਰੀ ਦੇ ਉੱਤੇ ਪਹੁੰਚਿਆ ਹੋਇਆ, ਇਹ ਦੇਖ ਸਕਦੇ ਹੋ। ਬਾਕੀ ਵੀਡੀਓ ਨੂੰ ਆਪਣੇ ਫੇਸਬੁੱਕ I D ਨੂੰ ਆ ਦੇਖ ਸਕਦੇ ਹੋ, ਬਾਈ ਡਿਗਰੀ ਤੱਕ ਵੀ ਜਿਹੜਾ ਤਾਪਮਾਨ ਪਹੁੰਚ ਚੁੱਕਿਆ। ਦਿੱਲੀ ਦਾ ਅਠਾਰਾਂ ਡਿਗਰੀ ਕੁਝ ਖੇਤਰਾਂ ਦਾ, ਅਤੇ ਇੱਥੇ ਚੰਡੀਗੜ੍ਹ ਦਾ ਸਤਾਰਾਂ, ਬਾਈ, ਪੰਦਰਾਂ ਮਨਾਲੀ ਦਾ ਅਤੇ ਇੱਕੀ ਡਿਗਰੀ ਆਪਣੇ ਪੰਜਾਬ ਦੇ ਕਈ ਇਲਾਕਿਆਂ ਦਾ। ਇਸ ਤਰ੍ਹਾਂ ਜਿਹੜਾ ਦੇਖ ਸਕਦੇ ਲੁਧਿਆਣੇ ਦਾ ਬਾਈ ਡਿਗਰੀ ਅਤੇ ਇੱਥੇ ਗੁਰਦਾਸਪੁਰ ਦਾ, ਬਠਿੰਡੇ ਦਾ, ਬਹੁਤ ਸਾਰੇ ਇਲਾਕਿਆਂ ਦਾ ਤਾਪਮਾਨ ਦਿਖਾਈ ਦੇ ਰਿਹਾ। ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਅਪਡੇਟ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ ਜੀ।